ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੋ? ਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਵਲੌਗਾਂ ਨੂੰ ਇੰਨਾ ਪਿਆਰ ਦਿੱਤਾ ਤੇ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦੇਂਦੇ ਹੋ। ਤੇ ਬੜੇ ਸੋਹਣੇ ਸੋਹਣੇ ਮੇਰੀਆਂ ਭੈਣਾਂ ਨੇ ਕਮੈਂਟ ਕੀਤੇ ਆ ਕਿ ਦੀਦੀ, ਤੁਸੀਂ ਸਾਨੂੰ ਜਿੱਦਾਂ ਜਿੱਦਾਂ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਨਾ, ਸਾਨੂੰ ਸਾਰੀ ਸਮਝ ਲੱਗ ਗਈ ਤੇ ਜੇ ਕੋਈ ਸਾਡਾ ਡਾਊਟ ਵੀ ਹੈਗਾ ਸੀ, ਉਹ ਵੀ ਕਲੀਅਰ ਹੋ ਗਿਆ ਵਾ। ਤੇ ਕੁਝ ਕੁਝ ਤੁਹਾਡੇ ਸਵਾਲ ਹੈਗੇ ਨੇ ਕਿ ਜਿੱਦਾਂ ਪਲਾਜ਼ੋ ਦੀ ਕਟਿੰਗ ਦੱਸੋ, ਤੇ ਉਹ ਵੀ ਕੋਈ ਗੱਲ ਨਹੀਂ, ਮੈਂ ਤੁਹਾਨੂੰ ਹੌਲੀ ਹੌਲੀ ਸਾਰਾ ਕੁਝ ਦੱਸਾਂਗੀ। ਮੇਰੇ ਤੋਂ ਟਾਈਮ ਓਨਾ ਕੁ ਹੁੰਦਾ ਵਾ, ਮੇਰੇ ਮਾਂ ਸੂਟ ਹੀ ਸੀ ਪਾਉਂਦੇ ਵਾ। ਤੇ ਕੋਈ ਨਹੀਂ, ਉਹ ਵੀ ਚੀਜ਼ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ ਜਦੋਂ ਮੈਂ ਪਲਾਜ਼ੋ ਕੋਈ ਕਟਿੰਗ ਕਰਾਂਗੀ। ਕਹਿੰਦੇ ਕਿ ਅਸੀਂ ਸਲਵਾਰ ਘੱਟ ਪਾਉਂਦੇ ਆ ਤੇ ਪਲਾਜ਼ੋ ਦੀ ਕਟਿੰਗ ਵੀ ਦੱਸਿਓ, ਉਹ ਵੀ ਦੱਸਾਂਗੀ। ਤੇ ਮੈਂ ਤੁਹਾਡੇ ਨਾਲ ਬਿਲਕੁਲ ਸੌਖਾ ਤਰੀਕਾ ਜਿਹੜਾ ਵਾ ਉਹ ਸ਼ੇਅਰ ਕੀਤਾ ਵਾ, ਵਿੱਚ ਕਈ ਭੈਣਾਂ ਨੇ ਮੈਨੂੰ ਦੱਸਿਆ ਵੀ ਆ ਵੀ ਹਾਂ, ਇੱਥੇ ਤੁਸੀਂ ਇਦਾਂ ਕਰ ਸਕਦੇ ਸੀ, ਆਹ ਚੀਜ਼ ਇਦਾਂ ਹੋ ਸਕਦੀ ਸੀ। ਤੇ thank you ਤੁਹਾਡਾ ਬਹੁਤ ਬਹੁਤ। ਜੇ ਹੋਰ ਵੀ ਕੋਈ ਚੀਜ਼ ਦਾ ਤੁਹਾਨੂੰ ਪਤਾ ਹੋਏ ਤੇ ਤੁਸੀਂ ਮੈਨੂੰ ਦੱਸ ਸਕਦੇ ਹੋ। ਤੇ ਇੱਕ ਮਸ਼ੀਨ ਵੱਲੋਂ ਕਮੈਂਟ ਆਉਣ ਡਿਆ ਸੀ ਕਿ ਮਸ਼ੀਨ ਇਦਾਂ ਚੱਲਣ ਦੀ ਹੈ ਜਿੱਦਾਂ ਟੋਕਾ ਚੱਲਦਾ ਵਾ। ਮਸ਼ੀਨ ਨੂੰ ਤੇਲ ਵੀ ਪ੍ਰੋਪਰ ਲਾਇਆ, ਕੋਈ ਇਹਦੇ ਚ ਧਾਗਾ ਨਹੀਂ ਫਸਿਆ ਹੈਗਾ। ਇਹਦੀ ਆਦਤ ਹੀ ਹੋ ਗਈ ਕਿਉਂਕਿ ਕਾਫੀ ਪੁਰਾਣੀ ਹੈ, ਇਹਦੀ ਆਵਾਜ਼ ਬੰਦ ਹੁੰਦੀ ਨਹੀਂ, ਇਹਦੀ ਆਵਾਜ਼ ਇਦਾਂ ਹੀ ਆਉਂਦੀ ਹੈ। ਤੇ ਉਹ ਇੱਕ ਇਹ ਵਾ ਕਿ ਮਾਈਕ ਲੱਗਾ ਹੁੰਦਾ ਨਾ ਤੇ ਉਹ ਬਹੁਤ ਜ਼ਿਆਦਾ ਆਉਂਦੀ ਕਿ ਜਿੱਦਾਂ ਪਤਾ ਨਹੀਂ ਕਿੰਨੀ ਕੁ ਆਵਾਜ਼ ਵਾ ਮਸ਼ੀਨ ਦੀ। ਇਹ ਤਾਂ ਕਰਕੇ ਇਹ ਪ੍ਰੋਬਲਮ ਆ। ਤੇ ਸਲਵਾਰ ਸਾਰਾ ਸੂਟ ਦੀ ਕਟਿੰਗ ਵੀ ਤੁਹਾਨੂੰ ਦੱਸਤੀ ਹੈ, ਜਿਹਨੇ ਉਹ ਵਲੌਗ ਨਹੀਂ ਦੇਖਿਆ ਉਹ ਵੀ ਦੇਖ ਸਕਦੇ ਹੋ। ਤੇ ਸਲਵਾਰ ਦੀ stitching ਵੀ ਦੱਸੀ ਹੈ ਪੂਰੀ ਪ੍ਰੋਪਰ ਕਿੱਦਾਂ ਹੀ ਸਟਿਚ ਕਰਨਾ ਵਾ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ Shirt stitching. ਇਹ ਵੀ ਮੈਂ ਤੁਹਾਨੂੰ ਦੱਸਾਂ ਵੀ ਕਿੱਦਾਂ ਇਹਨੂੰ ਆਪਾਂ ਸਟਿਚ ਕਰਦੇ ਹਾਂ। ਤੇ ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਗਲੇ ਤੋਂ ਸਟਾਰਟ ਕਰਨਾ ਹੁੰਦਾ ਵਾ, ਗਲੇ ਦੀ ਪੱਟੀ ਲਾਉਣੀ ਹੁੰਦੀ ਆ। ਤੇ ਮੈਂ ਨਾ ਲੈਸ ਲਾਉਣੀ ਆ, ਜ਼ਿਆਦਾ ਨਹੀਂ ਡਿਜ਼ਾਈਨਿੰਗ ਕਰਨ ਲੱਗੀ, ਮੈਂ ਬਿਲਕੁਲ ਸਿੰਪਲ ਹੀ ਰੱਖੀ ਹੈ ਕਿਉਂਕਿ ਮੈਂ ਜ਼ਿਆਦਾ ਡਿਜ਼ਾਈਨਿੰਗ ਵਾਲਾ ਆਪਾਂ ਨੈਕਸਟ ਜਿਹੜਾ ਸੂਟ ਆ ਨਾ ਉਹਦੇ ਤੇ ਕਰਾਂਗੇ। ਇਹ ਬਿਲਕੁਲ ਆਪਾਂ ਸਿੰਪਲ ਹੀ ਗਲੇ ਦੇ ਉੱਪਰ ਇੱਦਾਂ ਲੈਸ ਲਾ ਦੇਣੀ ਆ ਕਿਉਂਕਿ ਆਪਾਂ ਨੂੰ ਪੂਰੀ ਨਹੀਂ ਬਾਹਰ ਚਾਹੀਦੀ ਹੈਗੀ, ਸਿਰਫ ਇੰਨੀ ਕੁ ਕਿਨਾਰੀ ਚਾਹੀਦੀ ਆ। ਤੇ ਇਹ ਆਪਾਂ ਇੱਥੇ ਰੱਖ ਕੇ ਸੀਨ ਲਾ ਲਾਂਗੇ। ਇਹਦੇ ਉੱਪਰ ਮੁੜ ਕੇ ਆਪਾਂ ਜਿਹੜੀ ਦੂਜੀ ਇਹਦੀ ਪੱਟੀ ਜੋੜਨੀ ਨਾ, ਉਹ ਗਲੇ ਦੀ ਜੋੜ ਲਾਂਗੇ। ਪਹਿਲਾਂ ਮੈਂ ਇਹ ਅਟੈਚ ਕਰ ਲਾਂ ਤੇ ਫਿਰ ਤੁਹਾਨੂੰ ਦਿਖਾਉਂਦੀ ਆ। ਹੁਣ ਆਪਾਂ ਸਭ ਤੋਂ ਪਹਿਲਾਂ ਲਾਵਾਂਗੇ ਗਲੇ ਦੀ ਪੱਟੀ। ਸ਼ਰਟ ਜਿਹੜੀ ਉਹ ਰੱਖਾਂਗੇ ਸਿੱਧੀ ਤੇ ਆਹ ਜਿਹੜੀ ਪੱਟੀ ਹੈ ਇਹ ਆਪਾਂ ਰੱਖਣੀ ਆ ਪੁੱਠੀ। ਇੱਥੇ ਵੀ ਸੈਂਟਰ ਦੇ ਉੱਪਰ ਇੱਕ ਕੱਟ ਲਾ ਲੈਣਾ ਵਾ ਤੇ ਇਹਦੇ ਸੈਂਟਰ ਤੇ ਵੀ ਕੱਟ ਲਾ ਲੈਣਾ ਵਾ। ਠੀਕ ਹੈ, ਇਹਨਾਂ ਦੋਵਾਂ ਕੱਟ ਨੂੰ ਆਪਸ ਵਿੱਚ ਮੈਚ ਕਰਕੇ ਇੱਥੇ ਆਪਾਂ ਇੱਕ ਪੈਰ ਦੀ ਪੈਰ ਦਾ ਗੈਪ ਛੱਡ ਕੇ ਤੇ ਸੀਨ ਲਾ ਦਾਂਗੇ ਇਹਦੇ ਘੇਰੇ ਘੇਰੇ ਸਾਰੇ ਇੱਦਾਂ ਕਰਕੇ। ਇਹਨੂੰ ਆਪਾਂ ਖਿੱਚ ਨਹੀਂ ਪਾਉਣੀ, ਜੇ ਖਿੱਚ ਪਾਵਾਂਗੇ ਨਾ ਤੇ ਫਿਰ ਇੱਥੇ ਭੁੰਗ ਜੇ ਪੈ ਜਾਣੇ। ਇੱਦਾਂ ਹੀ ਇਹਨੂੰ ਰੱਖ ਕੇ ਐਸ ਚੀਜ਼ ਆਪਾਂ ਇੱਥੇ ਜਿਹੜੀ ਸੀਨ ਆ ਉਹ ਮਾਰ ਦੇਣੀ ਆ।
ਹੁਣ ਆਪਣੀ ਸੀਨ ਲੱਗ ਗਈ ਆ ਤੇ ਇੱਥੇ ਆਪਾਂ ਛੋਟੇ ਛੋਟੇ ਜਿਹੜੇ ਕੱਟ ਲਾਵਾਂਗੇ ਆਹ ਥ੍ਰੈਡ ਤੋਂ ਬਚਾ ਕੇ, ਇੱਦਾਂ ਟੇਢੇ ਕੱਟ ਲਾਉਣੇ ਨੇ। ਬਸ ਇੰਨਾ ਕੁ ਧਿਆਨ ਰੱਖਣਾ ਕਿ ਆਹ ਧਾਗਾ ਨਾ ਕੱਟਿਆ ਜਾਵੇ। ਇਹ ਕੱਟ ਲੱਗ ਗਏ ਨੇ ਤੇ ਹੁਣ ਆਪਾਂ ਪੱਟੀ ਨੂੰ ਇੱਦਾਂ ਫੋਲਡ ਕਰਕੇ ਨੇਲ ਦੇ ਨਾਲ ਇੱਦਾਂ ਕਰਕੇ ਤੇ ਇੱਥੇ ਇੱਥੇ ਇੱਕ ਆਪਾਂ ਸੀਨ ਲਾ ਦਾਂਗੇ, ਅੰਦਰ ਵੱਲ ਨੂੰ ਸੌਖੇ ਤਰੀਕੇ ਦੇ ਨਾਲ ਫੋਲਡ ਹੋ ਜਾਂਦੀ ਹੈ ਤੇ ਇੱਕ ਇਹਦੇ ਨਾਲ ਪਕਾਈ ਵੀ ਹੋ ਜਾਂਦੀ ਹੈ। ਹੁਣ ਆਪਾਂ ਪਾਵਾਂਗੇ ਪਲੇਟ। ਕੁਛ ਬਾਕੀ ਸਾਰੇ ਤੇ ਮੈਂ ਪਾ ਲਿਆ, ਸਿਰਫ ਇੱਕ ਰਹਿ ਗਿਆ ਸੀ ਪਾਉਣ ਵਾਲਾ। ਪਹਿਲਾਂ ਜਿਹੜੀਆਂ ਨਿਸ਼ਾਨੀਆਂ ਇਹਨਾਂ ਦੋਵਾਂ ਜਗ੍ਹਾ ਤੋਂ ਕੱਪੜੇ ਨੂੰ ਫੜ ਲੈਣਾ ਵਾ, ਇਹਨੂੰ ਇੱਦਾਂ ਕਰਕੇ ਇਹਦੀ ਪ੍ਰੋਪਰ ਤੈਅ ਜਿਹੜੀ ਉਹ ਬਿਠਾ ਲੈਣੀ ਆ ਤੇ ਇਹਨੂੰ ਮਜ਼ਬੂਤੀ ਦੇਣ ਵਾਸਤੇ ਇਹਦੇ ਨਾਲ ਆਪਾਂ ਲਾਵਾਂਗੇ ਕੱਪੜਾ। ਇਹਨੂੰ ਫੋਲਡ ਕਰਕੇ ਨਾ ਇਹਦੇ ਨੀਚੇ ਜਾਂ ਉੱਪਰ ਜਿੱਧਰ ਵੀ ਤੁਸੀਂ ਰੱਖਣਾ ਰੱਖ ਸਕਦੇ ਹੋ, ਇਹਦੇ ਆਪਾਂ ਨੀਚੇ ਰੱਖਾਂਗੇ ਇਸ ਤਰ੍ਹਾਂ ਬਿਲਕੁਲ ਇਹਦੇ ਨਾਲ ਨਾਲ ਕਰਕੇ ਤੇ ਇੱਥੋਂ ਪੁਆਇੰਟ ਤੋਂ ਜਿਹੜੀ ਆ ਸੀਨ ਉਹ ਸ਼ੁਰੂ ਕਰਾਂਗੇ। ਜਿਹੜਾ ਧਾਗਾ ਵਾ ਪੂਰਾ ਆਪਾਂ ਪਿੱਛੇ ਲੈ ਜਾਣਾ ਕਿਉਂਕਿ ਆਪਾਂ ਦੋਹਰੀ ਸੀਨ ਨਹੀਂ ਮਾਰਨੀ ਹੈਗੀ ਤੇ ਇਸੇ ਧਾਗੇ ਦੇ ਉੱਤੇ ਆਪਾਂ ਜਿਹੜੀ ਆ ਉਹ ਗੰਢ ਦੇ ਦੇਣੀ ਆ। ਹੁਣ ਆਪਾਂ ਆ ਜਿਹੜੇ ਦੋਵੇਂ ਸਿਰੇ ਆ ਨਾ, ਇਹਨਾਂ ਦੇ ਉੱਤੇ ਗੰਢ ਦੇ ਦੇਣੀ ਆ ਤਾਂ ਕਿ ਜਿਹੜੇ ਜਿਹੜੇ ਪਲੇਟ ਆ ਨਾ ਇਹ ਉਧੜਨ ਨਾ। ਉੱਦਾਂ ਨਹੀਂ ਤੇ ਦੋਹਰੀ ਦੋਹਰੀ ਸੀਨ ਲਾਉਣੀ ਪੈਂਦੀ, ਇੱਦਾਂ ਆਪਣਾ ਇੱਕ ਸੀਨ 'ਚ ਹੀ ਸਰ ਜਾਂਦਾ ਵਾ। ਇੱਦਾਂ ਕਰਕੇ ਇਸ ਸਾਈਡ ਤੇ ਵੀ ਇਹਨੂੰ ਕੱਟ ਦਾਂਗੇ ਤੇ ਆ ਵੀ ਜਿਹੜਾ ਐਕਸਟਰਾ ਕੱਪੜਾ ਹੋਊਗਾ ਇਹਨੂੰ ਵੀ ਆਪਾਂ ਕੱਟ ਦੇਣਾ ਵਾ। ਇਸੇ ਤਰ੍ਹਾਂ ਹੀ ਇਸ ਸਾਈਡ ਤੋਂ ਵੀ ਆਪਾਂ ਜਿਹੜੀ ਉਹ ਗੰਢ ਦੇ ਦੇਣੀ ਆ। ਹੁਣ ਆਹ ਆਪਾਂ ਫਰੰਟ ਸਾਈਡ ਤੇ ਲੈਸ ਜਿਹੜੀ ਉਹ ਲਾ ਲਈ। ਇੱਥੇ ਰੱਖ ਦਿਓ ਮੰਮਾ ਲਾਗੇ, ਬੈਠ ਜਾਓ ਤੁਸੀਂ ਵੀ ਇੱਥੇ ਬਹਿ ਜਾ ਮੇਰਾ ਪੁੱਤ। ਪਹਿਲਾਂ ਮੈਂ ਵੈਸੇ ਵਿੱਚ ਕਰਕੇ ਲਾਉਣ ਲੱਗੀ ਹਾਂ ਕਿਨਾਰੀ ਵਾਲੀ, ਫਿਰ ਮੈਂ ਸੋਚਿਆ ਇੱਦਾਂ ਉੱਪਰ ਹੀ ਸੀਨ ਕਰਕੇ ਲਾ ਲੈਂਦੀ ਹਾਂ, ਸੌਖੇ ਤਰੀਕੇ ਨਾਲ ਲੱਗ ਜੂਗੀ ਥੋੜ੍ਹੀ। ਤੇ ਹੁਣ ਆਪਣਾ ਇਹਨੂੰ ਸਿੱਧਾ ਰੱਖ ਲਿਆ ਵਾ।
ਤੇ ਇਹਨੂੰ ਇਹਦੇ ਉੱਪਰ ਇਦਾਂ ਪੁੱਠਾ ਵਿਛਾ ਦੇਣਾ ਵਾ। ਤੇ ਪਲੇਟ ਪਾਉਣ ਤੋਂ ਬਾਅਦ ਗਲਾ ਜਿਹੜਾ ਵਾ ਬਣਾਉਣ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਜਿਹੜੇ ਉਹ ਮੋਢੇ ਜੋੜਨੇ, ਠੀਕ ਹੈ। ਆਹ ਕੱਪੜੇ ਨੂੰ ਆਪਾਂ ਇਦਾਂ ਭੰਨਿਆ ਵਾ ਤੇ ਇਹਨੂੰ ਇਹਦੇ ਉੱਪਰੋਂ ਇਦਾਂ ਕਰਨਾ ਵਾ, ਠੀਕ ਹੈ। ਫਿਰ ਇਹਨੂੰ ਜਦੋਂ ਆਪਾਂ ਇੱਥੇ ਸੀਨ ਲਾ ਦਾਂਗੇ ਨਾ, ਤੇ ਇਹਨੇ ਇਸ ਤਰੀਕੇ ਦੇ ਨਾਲ ਓਪਨ ਹੋ ਜਾਣਾ ਵਾ। ਆਹ ਸਾਰਾ ਕੱਪੜਾ ਅੰਦਰ ਬਾਹਰ ਫੋਲਡ ਹੋ ਜਾਣਾ। ਮੈਂ ਸੀਨ ਲਾ ਕੇ ਤੁਹਾਨੂੰ ਦਿਖਾਉਂਦੀ ਹਾਂ। ਇਹਨੂੰ ਸੀਨ ਨੂੰ ਆਪਾਂ ਬਾਅਦ ਵਿੱਚ ਪੱਕੀ ਕਰਾਂਗੇ, ਪਹਿਲਾਂ ਇੱਕ ਵਾਰੀ ਵੇਖ ਲੈਂਦੇ ਕਿ ਸੀਨ ਠੀਕ ਲੱਗੀ ਹੈ ਕਿ ਨਹੀਂ। ਠੀਕ ਆ, ਇਹਨੂੰ ਹੁਣ ਆਪਾਂ ਪੱਕਾ ਕਰ ਦਾਂਗੇ। ਇਹ ਪੁੱਤ ਸਿੰਗਲ ਫੁੱਟ ਲਾਈਦਾ ਇੱਥੇ ਜਦੋਂ ਉਹ ਲਾਉਣੀ ਹੁੰਦੀ ਆ ਜਿੱਪ, ਠੀਕ ਆ, ਜਾਂ ਮੋਤੀਆਂ ਵਾਲੀ ਲੈਸ ਲਾਉਣੀ ਹੋਏ ਫਿਰ ਲਾਈਦਾ ਵਾ, ਠੀਕ ਆ ਨਾ? ਲੱਗ ਗਈ ਸਮਝ? ਤੁਹਾਡੇ ਨਾਲ ਨਾਲ ਅਗਮ ਵੀ ਸਿੱਖਣ ਦਿਆ ਵਾ। ਹੁਣ ਆਪਣੀਆਂ ਆਹ ਵਾਲੀਆਂ ਸੀਨਾਂ ਲੱਗ ਗਈਆਂ ਵਾ ਤੇ ਇਸ ਤੋਂ ਬਾਅਦ ਹੁਣ ਆਪਾਂ ਲਾਉਣੀਆਂ ਵਾ ਸਾਈਡ ਸੀਨਾਂ। ਇਹ ਆਪਾਂ ਨਿਸ਼ਾਨੀਆਂ ਲਾਈਆਂ ਹੀ ਨੇ ਤੇ ਇਹਨਾਂ ਦੇ ਉੱਪਰ ਹੀ ਜਿਹੜੀ ਆ ਸਾਈਡ ਸੀਨ ਆ ਉਹ ਆਪਾਂ ਲਾ ਦਾਂਗੇ ਕੱਪੜਾ ਸੈੱਟ ਕਰਕੇ। ਹਾਂ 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 ਵਾਲੀ ਜਿੱਪ, ਹਾਂ ਇਹੋ ਜਿੱਪ। ਹੂੰ ਆਹ ਆਪਣੀ ਲੱਗ ਗਈ ਹੈ ਸਾਈਡ ਸੀਨ ਤੇ ਇਹਨੂੰ ਉੱਪਰੋਂ ਡਬਲ ਕਰਨ ਦੀ ਲੋੜ ਨਹੀਂ ਹੁੰਦੀ, ਨੀਚੇ ਬਸ ਇੱਥੋਂ ਕੁ ਆਪਾਂ ਮਸ਼ੀਨ ਨੂੰ ਘੁਮਾ ਕੇ ਇਹਨੂੰ ਦੂਰੇ ਕਰ ਦੇਣਾ ਦਾ ਪੱਕਾ। ਜੇਕਰ ਤੁਹਾਨੂੰ ਕੋਈ ਡਾਊਟ ਲੱਗਦਾ ਹੋਏ ਕਿ ਹਾਂ ਖੁੱਲ੍ਹਾ ਜਾਂ ਭੀੜਾ ਵਾ, ਤੇ ਆਪਾਂ ਇੱਕ ਇੱਕ ਪੈਰ ਦੀ ਇਹਦੇ ਨਾਲ ਹੋਰ ਸੀਨ ਜਿਹੜੀ ਆ ਉਹ ਮਾਰ ਸਕਦੇ ਆ, ਤਾਂ ਕਿ ਬਾਅਦ ਵਿੱਚ ਸਾਨੂੰ ਜੇ ਖੁੱਲ੍ਹਾ ਹੋਏ ਜਾਂ ਭੀੜਾ ਹੋਏ ਉਹ ਕਰਨਾ ਸੌਖਾ ਹੋ ਜਾਊਗਾ ਵੀ ਅਸੀਂ ਸਿਰਫ ਆਹ ਸੀਨ ਦੇ ਦਾਂਗੇ ਤੇ ਸੂਟ ਜਿਹੜਾ ਖੁੱਲ੍ਹਾ ਹੋ ਜਾਊਗਾ। ਤੇ ਸੂਟ ਆਪਣਾ ਸ਼ਰਟ ਜਿਹੜੀ ਇਹ ਆਪਣੀ ਰੈਡੀ ਹੋ ਗਈ ਆ। ਤੇ ਹੁਣ ਆਪਾਂ ਜਿਹੜੀਆਂ ਬਾਹਾਂ ਵਾ ਉਹ ਤਿਆਰ ਕਰਾਂਗੇ। ਬਾਹਾਂ ਦਾ ਸਭ ਤੋਂ ਪਹਿਲਾਂ ਨੀਚੇ ਜਿਹੜਾ ਆਪਾਂ ਭੰਨ ਭਾਣ ਭੰਨਣੀ ਆ ਨਾ, ਉਹ ਵਾਲੀ ਭੰਨ ਲਾਂਗੇ ਦੋਵਾਂ ਬਾਹਾਂ ਦੀ, ਤੇ ਲੈਸ ਲਾਉਣੀ ਆ ਤੇ ਉਹ ਆਪਾਂ ਲਗਾ ਲਾਂਗੇ।
ਬਾਹਾਂ ਨੂੰ ਲੈਸ ਲਗਾ ਕੇ ਤੇ ਆਪਾਂ ਕਰ ਲਿਆ ਵਾ ਰੈਡੀ। ਤੇ ਹੁਣ ਇਹਨੂੰ ਫੋਲਡ ਕਰਕੇ ਇਹਦੀ ਜਿਹੜੀ ਆ ਸਾਈਡ ਸੀਮ ਆ ਇਹ ਮਾਰਾਂਗੇ। ਤੇ ਇਹ ਮਾਰਨ ਤੋਂ ਪਹਿਲਾਂ ਇੱਕ ਵਾਰੀ ਆਪਾਂ ਜਿਹੜਾ ਕਮੀਜ਼ ਸਟਿਚ ਕੀਤਾ ਵਾ, ਇਹਦਾ ਜਿਹੜਾ ਮੋਢਾ ਵਾ, ਹਾਂਜੀ, ਇਹਨੂੰ ਆਪਾਂ ਜਿਹੜਾ ਵਾ ਉਹ ਮਿਣਨਾ ਵਾ ਪਹਿਲਾਂ, ਇਹਨੂੰ ਮੇਜ਼ਰ ਕਰਾਂਗੇ ਵੀ ਕਿੰਨਾ ਵਾ। ਹਮ, ਅੱਠ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਨਾ ਕਿ ਜੇਕਰ ਆਪਾਂ ਸਾਢੇ ਸੱਤ ਲਵਾਂਗੇ ਤੇ ਜਦੋਂ ਇਹ ਸਾਡਾ ਸਟਿਚ ਹੋ ਜਾਊਗਾ ਤੇ ਪੂਰਾ ਪ੍ਰੋਪਰ ਸਾਡਾ ਅੱਠ ਇੰਚ, ਅੱਧਾ ਇੰਚ ਵੱਧ ਹੁੰਦਾ ਵਾ। ਜਦੋਂ ਆਪਾਂ ਕਟਿੰਗ ਕੀਤੀ ਸੀ ਉਹਦੇ ਵਿੱਚ ਮੈਂ ਇਹ ਵਾਲੀ ਚੀਜ਼ ਤੁਹਾਨੂੰ ਦੱਸੀ ਸੀ। ਤੇ ਹੁਣ ਆਪਾਂ ਅੱਠ ਇੰਚ ਦੇ ਉੱਤੇ ਇੱਥੇ ਜਿਹੜੀ ਆ ਉਹ ਨਿਸ਼ਾਨੀ ਆਪਾਂ ਲਗਾ ਲਾਂਗੇ ਇੱਕ। ਤੇ ਨੀਚੇ ਆਪਾਂ ਸੱਤ ਇੰਚ ਤੇ ਲਾਵਾਂਗੇ ਨਿਸ਼ਾਨੀ ਕਿਉਂਕਿ ਬੈਲ ਸ਼ੇਪ ਬਣਾਉਣੀ ਆ। ਤੇ ਇੱਧਰੋਂ ਆਪਾਂ ਸਾਢੇ ਛੇ ਦੇ ਉੱਪਰ ਲਾਈਏ ਨਿਸ਼ਾਨੀ, ਠੀਕ ਹੈ। ਤੇ ਇੱਧਰੋਂ ਲਾਉਣੀ ਆ ਜਿੱਥੇ ਸਾਢੇ ਛੇ ਹੀ, ਉੱਧਰੋਂ ਛੇ ਇੰਚ ਦੇ ਉੱਪਰ। ਫਿਰ ਇੱਥੋਂ ਜਿਹੜੀ ਸ਼ੇਪ ਉਹ ਬੜੀ ਵਧੀਆ ਆਉਂਦੀ ਹੈ। ਤੇ ਫਿਰ ਇਹਨਾਂ ਨੂੰ ਸਾਰੇ ਜਿਹੜੇ ਪੁਆਇੰਟ ਨੇ ਇਹਨਾਂ ਨੂੰ ਆਪਸ ਵਿੱਚ ਆਪਾਂ ਅਟੈਚ ਕਰ ਦੇਣਾ ਵਾ। ਇਹਦੇ ਉੱਪਰ ਉੱਪਰ ਹੀ ਆਪਾਂ ਜਿਹੜੀ ਉਹ ਸੀਨ ਲਗਾ ਦਾਂਗੇ।
ਹਾਂਜੀ।
ਸ਼ਰਟ ਆਪਾਂ ਪੁੱਠੀ ਕਰ ਲੈਣੀ ਆ ਤੇ ਬਾਂਹ ਜਿਹੜੀ ਉਹ ਸਿੱਧੀ ਕਰ ਲੈਣੀ ਆ। ਤੇ ਆਹ ਵਾਲਾ ਜਿੱਧਰ ਕਾਟ ਪਾਈ ਹੋਊਗੀ ਡੂੰਘੀ, ਆਪਾਂ ਉਹ ਵਾਲੀ ਚੀਜ਼ ਦੇ ਨਾਲ ਆਹ ਵਾਲੀ ਚੀਜ਼ ਨੂੰ ਮਿਲਾ ਕੇ ਫਿਰ ਬਾਂਹ ਲਾਉਣੀ ਆ। ਇੱਧਰ ਸਾਈਡ ਤੇ ਨਹੀਂ ਲੱਗੂਗੀ, ਇਹ ਲੱਗੂਗੀ ਇਸ ਸਾਈਡ ਤੇ। ਆਹ ਸੀਨ ਦੇ ਨਾਲ ਇੱਦਾਂ ਸੀਨ ਮਿਲਾ ਕੇ ਇਹਦੇ ਆਪਾਂ ਪੂਰੇ ਇੱਦਾਂ ਗੋਲ ਸੀਨ ਲਗਾ ਦਾਂਗੇ। ਬਸ ਖਿੱਚ ਨਹੀਂ ਪਾਉਣੀ ਹੈਗੀ, ਪੁੱਲੀ ਪੁੱਲੀ ਇੱਦਾਂ ਹੀ ਸੀਨ ਲਾਈ ਜਾਣੀ ਆ।
ਇੱਥੇ ਆਪਾਂ ਤਣੀ ਰੱਖ ਦਾਂਗੇ ਟਿਚ ਬਟਨ ਲਾਉਣ ਵਾਸਤੇ, ਅਟੈਚ ਕਰ ਦਾਂਗੇ ਇੱਥੇ ਨਾਲ ਹੀ। ਆਪਾਂ ਇੱਕ ਸਿੰਗਲ ਸੀਨ ਲਾਈ ਨਾ, ਆਪਾਂ ਫਿਰ ਇੱਕ ਡਬਲ ਸੀਨ ਇੱਥੇ ਵੀ ਲਗਾਵਾਂਗੇ ਤੇ ਨਾਲ ਇਹਦੀ ਪਕਿਆਈ ਹੋ ਜੂਗੀ ਪੂਰੀ। ਆਪਾਂ ਡਬਲ ਸੀਨ ਲਾ ਲਈਏ ਤੇ ਹੁਣ ਬਾਂਹ ਆਪਾਂ ਸਿੱਧੀ ਕਰਕੇ ਦੇਖਦੇ ਹਾਂ। ਪੂਰੀ ਪਰਫੈਕਟ ਲੱਗੀ ਹੈ, ਕੋਈ ਭੁੰਗ ਨਹੀਂ ਪਿਆ। ਇਸੇ ਤਰ੍ਹਾਂ ਹੀ ਆਪਾਂ ਜਿਹੜੀ ਦੂਜੀ ਸਾਈਡ ਤੇ ਵੀ ਲਗਾ ਲਾਂਗੇ। ਸੂਟ ਆਪਣਾ ਪੂਰਾ ਹੋ ਗਿਆ ਵਾ ਸਟਿਚ। ਵੈਸੇ ਤੇ ਲੈਸ ਮੈਂ ਸੋਚਿਆ ਸੀ ਕਿ ਘੇਰੇ ਤੇ ਵੀ ਲਾਵਾਂਗੇ, ਪਰ ਨਾ ਉਹ ਬਹੁਤਾ ਹੀ ਜ਼ਿਆਦਾ ਭਰਿਆ ਭਰਿਆ ਜਿਹਾ ਲੱਗੀ ਜਾਂਦਾ, ਕਿਉਂਕਿ ਨੀਚੇ ਉਹ ਹੋਇਆ ਵਾ ਨਾ, ਲੱਗੀ ਆ ਔਰਗੈਂਜ਼ਾ ਦੀ ਲੈਸ ਇਹਦੇ ਤੇ ਪਹਿਲਾਂ ਹੀ, ਇਸ ਕਰਕੇ ਫਿਰ ਮੈਂ ਬਾਹਾਂ ਤੇ ਤੇ ਗਲੇ ਤੇ ਹੀ ਲਾਤੀ ਬਿਲਕੁਲ ਸਿੰਪਲ ਜੀ। ਤੇ ਇੱਥੇ ਮੈਂ ਸੋਚਣ ਦੀ ਕਿ ਲਟਕਣ ਲਿਆ ਕੇ ਲਾਵਾਂਗੀ, ਥੋੜਾ ਕਿ ਸੋਹਣਾ ਜਿਹਾ ਲੱਗੂਗਾ, ਉਹ ਹਲੇ ਮੈਂ ਲੈ ਕੇ ਆਉਣਾ ਵਾ। ਤੇ ਤਰਪਾਈ ਵੀ ਆਪਾਂ ਕਰ ਲਈ ਹੈ, ਸਾਰਾ ਸੂਟ ਆਪਣਾ ਹੁਣ ਹੋ ਗਿਆ ਰੈਡੀ। ਤੇ ਹੁਣ ਪਾਉਣ ਦੀ ਵਾਰੀ ਆਈ ਹੈ ਤੇ ਮੈਂ ਆਪ ਬਿਮਾਰ ਹੋ ਗਈ ਹਾਂ। ਤੇ ਜੇ ਕੋਈ ਵੀ ਫਿਰ ਵੀ ਕਿਸੇ ਚੀਜ਼ ਦੀ ਨਾ ਸਮਝ ਲੱਗੇ ਤੇ ਉਹ ਤੁਸੀਂ ਪੁੱਛ ਸਕਦੇ ਹੋ ਕਮੈਂਟ ਕਰਕੇ, ਤੇ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਾ ਇਹ ਵਾਲਾ ਤਰੀਕਾ। ਤੇ ਚਲੋ ਜੀ ਠੀਕ ਆ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਮੈਂ ਹੁਣ ਤੁਸੀਂ ਕਮੈਂਟ ਕਰਨ ਦੇ ਕਿ ਸਾਨੂੰ ਹੋਰ ਵੀ ਇਸ ਚੀਜ਼ ਬਾਰੇ ਦੱਸੋ, ਤੇ ਕੋਈ ਗੱਲ ਨਹੀਂ, ਮੈਂ ਹੌਲੀ ਹੌਲੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਥੋੜ੍ਹਾ ਜਿਹਾ ਮੈਂ ਠੀਕ ਹੋਇਆ ਤੇ ਫਿਰ ਸ਼ੇਅਰ ਕਰਦੇ ਹਾਂ।